ਪੰਜਾਬ ਦਾ ਸ਼ੇਰ ਸੁਖਪਾਲ ਸਿੰਘ ਖਹਿਰਾ ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ ਜਿੱਥੇ ਸੱਚ ਦੀ ਗੱਲ ਹੋਵੇਗੀ ਉੱਥੇ ਕਦੀ ਪਾਰਟੀ ਦੀਆਂ ਪ੍ਰਵਾਹ ਨਹੀਂ ਕਰਦਾ ਤੇ ਸੁਣੋ ਫਿਰ ਅੱਜ ਭਾਨੇ ਸੁੱਧੂ ਦੇ ਰੋਸ ਧਰਨੇ ਦੇ ਕੱਠ ਦੇ ਵਿੱਚ ਆਇਆ ਸੁਖਪਾਲ ਖਹਿਰਾ ਕੀ ਕਹਿੰਦਾ ਦੂਜੇ ਵੀ ਹੈਗੇ ਮਗਰ ਫਿਰ ਸਾਫੀ ਦੇ ਕਾਫ ਗੁਰੂ ਜੀ ਖੰਡ ਦੇ ਵਿੱਚ ਪੂਰ ਤਰਾਡੇ ਹੋ ਜੀ ਤੁਸੀਂ ਚੱਲ ਪਾਓ ਪਹਿਲਾਂ ਫਦੇ ਸੰਭਾਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਜਾਂ ਬਾ ਸਾਰੇ ਜ਼ੋਰ ਦੇਖਾ ਬੇਨਸ 합 ਕਿਤੇ ਗਾ ਚਾਹੇ ਕਿਸੇ ਸ਼ਕਲ ਵਿੱਚ ਹੋਵੇ ਚਾਹੇ ਅੱਜ ਭਾਨੇ ਸੁਤੂ ਦੇ ਤਿੰਨ ਪਰਚਾ ਦੀ ਸ਼ਕਲ ਦੇ ਵਿੱਚ ਹੋਵੇ ਚਾਹੇ ਉਸ ਨੂੰ ਕਹਿਲਾ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਮਐਸ ਲਾ ਕੇ ਉਹਨਾਂ ਨੂੰ ਸਾਰ ਨੂੰ ਦਿੱਗਰ ਬਣ ਕੇ ਜੇਲਾ ਵਿੱਚ ਭੇਜਣ ਦੇ ਖਿਲਾਫ ਹੋਵੇ ਕਾਇ ਉਸ ਤੋਂ ਪਹਿਲਾਂ ਢੁੱਠੇ ਵਰਚੇ ਪੁਲਿਸ ਦਾ ਦੁਰਸਤਮਾਲ ਸਾਰੀ ਸਰਕਾਰੀ ਅਮਲੇ ਦਾ ਜ਼ਾਤੀ ਤੌਰ ਤੇ ਆਪਣੇ ਵਿਰੋਧੀਆਂ ਦੇ ਖਿਲਾਫ ਕਿਹੜ ਕਤਲ ਨਾ ਹੋਵੇ ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਆਵਾਜ਼ ਉਠਾਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਭਗਵੰਤ ਮੈਨੂੰ ਲੱਗਦਾ ਕਿ ਇਹ ਬਿਲਕੁਲ ਕੋਰਾ ਵਾਲਾ ਇਤਿਹਾਸ ਤੋਂ ਪੰਜਾਬ ਤੋਂ ਕਿਉਂਕਿ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ ਉਹ ਫਿਰ ਆਪਣੇ ਹੀ ਲੋਕਾਂ ਤੇ ਪੰਜਾਬੀਆਂ ਤੇ ਇਸ ਸਿੱਖਾਂ ਦੇ ਸਰਕਾਰੀ ਮਸ਼ਹਰੀ ਦਾ ਦੁਰਪਰਵਰਣ ਕਰਕੇ ਸੁਨਮਾ ਟੋੜਦਾ ਪੰਜਾਬ ਦੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਬਦਾਲੀਆਂ ਦਾ ਪੁਰਾਨੀਆਂ ਦਾ ਮੁਗਲਾਂ ਦਾ ਜ਼ਕਰੀਆ ਖਾਨ ਦਾ ਮੀਨ ਨੂੰ ਦਾ ਜ਼ਿਕਰ ਹੋਇਆ ਇੱਥੋਂ ਵਜ਼ੀਰ ਖਾਨ ਦਾ ਜ਼ਿਕਰ ਹੋਇਆ ਇੱਥੇ ਕੱਲੂ ਘਾਰੇ ਹੋਏ ਛੋਟਾ ਕੱਲੂ ਘਾਰਾ ਵੱਡਾ ਕੱਲੂ ਘਾਰਾ 35 35000 40 40000 ਬੱਚੇ ਵੀ ਬਖਸ਼ੇ ਗਏ ਔਰਤਾਂ ਬੱਚਾ ਦੇ ਸਿਰਾਂ ਨੂੰ ਦੇਜਿਆਂ ਦੇ ਟੰਕੇ ਕਤਲੋ ਘਾਰਤ ਹੋਈ ਦੀ ਪੂਣੀ ਮਕਾਸ ਦੇ ਭਗੰਤ ਅਮੀਰ ਮੰਨੂ ਦਾ ਹੁਣੇ ਪੜ ਕੇ ਗਏ ਕੋਡ ਮੰਨੂ ਸਾਡੀ ਦਾਤਰੀ ਭਗਵੰਤ ਚੰਗਤਾ ਸੁਣ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜੋ ਜੋ ਮੰਨੂ ਸਾਨੂੰ ਕੱਢਦਾ ਅਸੀਂ ਤੂਣ ਸੋਏ ਹੋਏ ਆਗੇ ਅੱਜ ਇੱਕ ਦੇਨ ਸਾਹਿਬ ਜੀ ਦਾ ਮੂਜਸਮਾ ਬਣਾਇਆ ਤੁਸ ਨੂੰ ਜ਼ਮਾਨਤ ਮੇਰੀ ਇਹ ਘੋਰ ਪਰਚਾ ਜਦੋਂ ਪਤਾ ਲੱਗਿਆ ਕਿ ਕੋਈ ਇੰਨੇ ਜੀ ਜ਼ਮਾਨਤ ਕਮੇਟ ਜਾਣੇ ਆ ਇੱਕ ਹੋਰ ਦੇ ਵਿੱਚ ਥਾ ਪਰਚਾ ਮੈਂ ਇਹ ਘੱਟ ਤੁਹਾਡੇ ਕੋ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਥੋੜੀ ਜੀ ਗੱਲ ਕਰਦੀ ਆ ਮੈਂ ਤੁਹਾਡੇ ਕੋ ਇੱਕ ਨਾ ਇੱਕ ਮਤਾ ਪਾਸ ਕਰਵਾਣਾ ਕਿਉਂਕਿ ਭਗਵਾਨ ਜੀ ਕਮਾਨ ਦੋ ਚੀਜ਼ਾਂ ਦੋ ਫੋਟੋ ਆ ਡੰਗਦਾ ਆਪਣੇ ਕਿੱਥੇ ਇਜਰੀ ਵਾਲ ਵੀ ਡੰਗਦਾ ਵਾ ਇੱਕ ਟੰਡਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਟੰਡਾ ਹੈ ਉਹ ਬਾਬਾ ਸਾਹਿਬ ਮੇਕਰ ਜਿਹਨਾਂ ਨੇ ਸਾਡਾ ਸੰਵਿਧਾਨ ਢੜਿਆ ਦੋਸਤੋ ਬਹਾਦਰ ਪੰਜਾਬੀਓ ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀ ਦਾ ਹੁੰਦਾ ਕਿ ਉਸ ਨੇ ਆ ਐਮਐਸਏ ਦੇ ਟਾਡੇ ਵਰਗੇ ਚਕੂਟਾ ਵਰਗੇ ਕਾਲੇ ਕਲੂਨਾ ਦਾ ਸਾਥ ਦੇਣਾ ਸੀਗਾ ਹਰ ਕਿਸ ਨਹੀਂ ਜਿਹੜਾ ਆਦਮੀ ਆਪਣੀ ਜਾਨ ਵਾਰ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ ਉਸ ਹੀ ਫੋਟੋ ਟੰਗੀ ਹੋਈ ਹੈ ਬਾਬਾ ਸਾਹਿਬ ਮੇਲਕਰ ਦੀ ਫੋਟੋ ਟੰਗੀ ਹੋਈ ਆ ਕੀ ਬਾਬਾ ਸਾਹਿਬ ਮੇਲਕਰ ਜਿਨ੍ਹਾਂ ਨੇ ਸੰਵਿਧਾਨ ਘੜਿਆ ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਪਾਕਿਸਤਾਨ ਨੇ ਸਿੱਤੂ ਦੇ ਤਿੰਨ ਝੁੱਥੇ ਬੱਚੇ ਜੇ ਖੇਲੇ ਦੀ ਜਮਾਨਤ ਹੋਵੇ ਉਹਦੇ ਤੇ ਇੱਕ ਉਹਦਨ ਤੜਕੇ 2:00 ਵਜ ਕੇ 10 ਮਿੰਟ ਤੇ ਝੁੱਥਾ ਪਰਚਾ ਕਦੀ ਲੱਖੇ ਤੇ ਪਰਚਾ ਕਦੀ ਅੰਮ੍ਰਿਤਪਾਲ ਤੋਂ ਉਹਦੇ ਸਾਥੀਆਂ ਨੂੰ ਝੱਕ ਕੇ ਐਨਐਸਏ ਲਾ ਕੇ ਨੇ ਇਸਾਮ ਦੀਆਂ ਜਿਲ੍ਹਾਂ ਵਿੱਚ ਸੰਵਿਧਾਨ ਦੇ ਸਭ ਕੁਛ ਹੈ ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ ਜਿਨਾਲੇ ਥਾਣੇ ਪੇਸਤਾ ਕਰਦਾ ਸਰ ਦਾ ਪ੍ਰਚਾਰ ਸਿੱਖੀ ਦਾ ਪ੍ਰਚਾਰ ਨਸ਼ਾ ਦਾ ਖਲਾਫ ਪ੍ਰਚਾਰ ਲੇਕਿਨ ਜੇ ਉਹ ਮੰਨ ਲਿਆ ਕਿ ਜਨਾਰੇ ਵਿੱਚ ਚੌੜਕ ਹੋ ਗਈ ਤੁਸੀਂ 307 ਲਓ ਤੁਸੀਂ 452 ਲਓ ਉਸੇ ਨਾਲ ਪਰਚੇ ਦਰਜ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਕਿ ਬਾਬਾ ਸਾਹਿਬ ਨੂੰ ਬੇਦਖਲ ਨੇ ਇਹ ਤੁਹਾਨੂੰ ਅਧਿਕਾਰ ਦਿੰਦਾ ਸੀ ਇਸ ਸੰਵਿਧਾਨ ਦੇ ਵਿੱਚ ਇਸ ਪੰਜਾਬ ਦੇ ਨੌਜਵਾਨਾਂ ਨੂੰ ਚਾਕੇ ਤੁਸੀਂ ਸਾਨੂੰ ਅੱਜ ਤੁਹਾਡੇ ਦੇਖੋ ਕਿ ਅੱਜ ਇਹ ਪੰਜਾਬ ਦਾ ਇਕੱਠ ਆ ਇਸ ਇਕੱਠ ਵਿੱਚ ਸਾਰੀਆਂ ਧਰਮ ਸਾਰੀਆਂ ਜੱਥੇਬੰਦੀਆਂ ਸਾਰੇ ਵਰਗਾਂ ਦੇ ਲੋਕ ਅੱਜ ਆ ਹੱਥ ਜੋੜ ਕੇ ਬੈਜੇ ਹੋਏ ਆ ਇੱਕ ਟੋਕੜ ਤੇ ਜੇ ਜ਼ੁਲਮ ਕਰਨਾ ਆ ਘਰ ਤਕੜਾ ਹੋ ਕੇ ਅਸੀਂ ਚੱਲਾਂਗੇ ਜੇ ਤੂੰ ਜ਼ੁਲਮ ਕਰਨਾ ਤਨ ਮਾਦਰ ਕੋ ਸਰਕਾਰੀ ਦੰਤਰ ਦਾ ਤੁਸੀਂ ਦੂਰ ਕਿਉਂ ਕਰ ਸਕਦੇ ਆ ਪਰਚੇ ਕਰ ਸਕਦੇ ਆ ਜੇ ਲੱਭ ਸਕਦੇ ਆ ਕਰ ਪਰ ਫਿਰ ਉਹ ਦੂਰ ਫੋਨ ਕਰਾ ਦਿਓ ਜੇ ਸਹਿਮਤ ਹੋ ਤੇ ਕਰੇ ਹੱਥ ਖੜੇ ਕਰਕੇ ਇਹ ਕਹੋ ਭਗਵਾਨ ਤੋਂ ਕਿ ਅੱਜ ਤੋਂ ਬਾਅਦ ਮੈਨੂੰ ਅਧਿਕਾਰ ਨਹੀਂਗਾ ਕਿ ਤੁਸੀਂ ਭਗਤ ਸਿੰਘ ਦੀ ਫੋਟੋ ਲਾ ਸਕਦਾ ਮੈਨੂੰ ਅਧਿਕਾਰ ਨਹੀਂਗਾ ਕਿ ਤੂੰ ਬਾਬਾ ਸਾਹਿਬ ਦੀ ਫੋਟੋ ਲਾ ਸਕਦਾ ਤੇ ਸਹਿਮਤ ਹੋ ਤੇ ਜਕਾਰਾ ਛੱਡੋ ਬੋਲੇ ਹੋ ਨਾ ਨਾ ਜੈ ਜੰਗਨਾਮ ਜਿੰਦਾਬਾਦ ਜਿੰਦਾਬਾਦ ਮੇਰੂਤਾਨਾ ਇੱਕ ਦਿਨ ਦੋਸਤੋ ਮੈਂ ਇਨਸਾਨ ਹਾਂ ਮੈਂ ਕੋਈ ਮੈਂ ਰਾਜਨੀਤੀ ਦਾ ਧੰਦਾ ਨਹੀਂ ਕੀਤਾ ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ ਮੈਂ ਇੱਕ इमोशनल ਜਿਸ ਬਾਦੀ ਇਨਸੀਜਰੇ ਬੰਦੇ ਦੇ ਅੰਦਰ ਤਸਬਾਤ ਹੀ ਨਹੀਂ ਹੈ ਜਿਹਦੇ ਅੰਦਰ ਦਿਲ ਵੀ ਧੜਕਦਾ ਉਹ ਫੇ ਮੈਂ ਸਮਝਦਾ ਕਿ ਇਨਸਾਨ ਨਹੀਂਗਾ ਮੈਂ ਮੈਨੂੰ ਦੁੱਖ ਹੋਇਆ ਸੁਣ ਕੇ ਮੈਂ ਲੱਖੇ ਨੂੰ ਫੋਨ ਕੀਤਾ ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਗੁਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਹੋਵੇ ਕਿ ਭਾਨੇ ਸਿੱਧੂ ਨੂੰ ਜਿੱਦਣ ਆ ਕੜਕ ਦੀ ਖੰਡ ਦੇ ਵਿੱਚ ਰਾਤ ਨੂੰ ਉਸੂ ਬਾਅਦ ਲਗਭਗ ਨੰਗਾ ਖੜਾ ਕੀਤਾ ਗਿਆ ਉਸ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਮਤਵਨ ਨੂੰ ਪੇਜੀ ਗਈ ਅਗਰ ਉਸ ਨੇ ਇਹ ਗੁਨਾਹ ਕੀਤਾ ਵਾ ਤੇ 201 ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ ਇਸ ਦਾ ਅਵਸ਼ੋਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲ 2024 ਦੀਆਂ ਚੋਣਾਂ ਚ ਆਪਾਂ ਸਾਰੇ ਜਮਹੂਰੀਅਤ ਦੀ ਕੀਮਤ ਰੱਖਦੇ ਆ ਸਾਡੇ ਕੋਲ ਹੋ ਕੋਈ ਰਾਹ ਨਹੀਂਗਾ ਆਪਾਂ ਜੋਸ਼ ਨੂੰ ਹੌਸ਼ ਤੇ ਨਾਲ ਲੈ ਕੇ ਚੱਲਣਾ ਵਾ ਸਾਡੀਆਂ ਤਿੰਨ ਪੀੜੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ ਇਸ ਆਜ਼ਾਦ ਇੰਡੀਆ ਦੇ ਵਿੱਚ ਇੱਕ ਪੀੜੀ ਸਾਡੀ ਖਾੜਕੂ ਲੈ ਖਾ ਗਈ ਅੱਜ ਤੱਕ ਇਨਸਾਫ਼ ਨਹੀਂ ਮਿਲਿਆ ਕੋਪਾਈ ਗੁਰਦੇਵ ਸਿੰਘ ਕੋਂਕੇ ਜੱਫੇਦਾਰ ਅਕਾਲ ਤਖਤ ਸਾਹਿਬ 33-32 ਸਾਲ ਹੋ ਗਏ ਉਹਦੇ ਘਰ ਗਿਆ ਉਹਦਾ ਪੁੱਤ ਉਹਦੇ ਚੇੜੇ 32 ਸਾਲ ਬਾਅਦ ਬਾਅਦ ਵਿੱਚ ਅੱਜ ਜੋ ਸੱਚੂ ਦੇ ਲਈ ਦੇਸੀ ਗਿਆ ਕੋਰਤ ਨੂੰ ਜਾ ਕੇ 32 ਸਾਲ ਬਾਅਦ ਵੀ ਇੱਕ ਟੀੜੀ ਠੁੱਠੇ ਪੁਲਿਸ ਨੂੰ ਕਾਬੂ ਤੇਡੇ ਬਾਅਦ ਥੋੜਾ ਟੋਰਚ ਥੋੜੀ ਜਿਹੀ ਟੋਰਚ ਇੱਕ ਟੀੜੀ ਸਾਡੀ ਉੱਥੇ ਜਾ ਰਹੀ ਦੂਜੀ ਟੀੜੀ ਸਾਡੀ ਨਸ਼ੇ ਦੇ ਖਾਤਮ ਕੀਤੀ ਜਾਣਾ ਕਿ ਜੇ ਜੇ ਰੱਖੀ ਆ ਮਾਫ ਕਰਨਾ ਚੱਕਰ ਲੱਗਦਾ ਅਗਰ ਹਜ਼ਾਰ ਆਦਮੀ ਉੱਥੇ ਨਜ਼ਰਬੰਦ ਹੈ 900 ਗੰਦਾ ਗੋੜੀਆਂ ਦੇ ਲੱਗਾ ਹੋਇਆ ਉੱਥੇ ਕੋਈ ਡੀਡਿਕਸ਼ਨ ਨਹੀਂ ਗੀ ਕੋਈ ਨਸ਼ਾ ਛਡਾਊ ਪ੍ਰੋਗਰਾਮ ਨਮਾ ਸਾਫ ਬਦਾਊ ਪ੍ਰੋਗਰਾਮ ਔਰ ਹਰ ਕਿਸਮ ਦਾ ਨਸ਼ਾ

ਹਰ ਸਾਲ ਕਨੇਡਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ 3 ਕਰੋੜਾਂ ਪਤੀ ਜੋ ਹੁਣ ਤੱਕ ਘਟੋ ਘਟ ਕੇ ਲੱਗਿਆ 70 ਲੱਖ 50 ਦੇ ਬਚਦੇ ਇਤੋਂ ਲਾਚਾਰ بے ਬਸ ਮਜ਼ਬੂਰ ਨਰਾਜ਼ ਹੋ ਕੇ ਵਿਦੇਸ਼ਾਂ ਵੱਲ ਚਲੇ ਗਏ ਔਰ ਜਦੋਂ 1 ਲੱਖ ਨੌਜਵਾਨ ਬਾਹਰ ਜਾਵੇ 1 ਸਾਲ ਵਿੱਚ ਉਹ ਅਗਰ ਨਾਲ ਆਪਣੀ ਪੜ੍ਹਾਈ ਵਾਸਤੇ 20 ਤੋਂ 25 ਲੱਖ ਰੁਪਏ ਲੈ ਕੇ ਜਾਵੇ ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ ਸਾਡੀ ਨੌਜਵਾਨੀ ਬਰਬਾਦ ਹੋਈ ਲੇਕਿਨ ਉਹਦੇ ਨਾਲ ਨਾਲ ਸਾਡਾ ਹਰ ਪੰਖ ਹਰ ਬਾ ਰੁਪਿਆ ਪੰਜਾਬ ਦਾ ਉਹ ਸਾਰਾ ਮਿਸਾਲ ਦੇ ਵਿੱਚ ਲੱਗ ਗਿਆ ਲੇਕਿਨ ਲੋਕ ਭੰਗ ਕੇ ਹੀ ਜਾਂਦਾ ਰੰਗਲਾ ਪੰਜਾਬ ਆ ਖੰਬਿਆਂ ਦੇ ਰਾਤੇ ووٹ ਜੂਗਾ ਚਲੰਦਰ ਕਰਨੀ ਹੁੰਦੀ ਆ ਤੇ ਖੰਬੇ ਸਾਰੇ ਪੰਜਾਬ ਦੇ ਮਾਨਸਾ ਦੇ ਬਟੰਡਾ ਦੇ ਭਾਰ ਹੁੰਦੇ ਆ ਮੰਨ ਲੈ 1 ਮਿੰਟ ਲਈ ਹੈ ਮੈਂ ਹਰ ਸੱਚ 'ਤੇ ਵਿਸ਼ਵਾਸ ਰੱਖਦਾ ਮੰਨ ਲਿਆ ਤੂੰ ਕਹਿਨਾ ਕਿ ਤੁਸੀਂ 33000 ਨੌਜਵਾਨਾਂ ਨੂੰ ਨੌਕਰੀ ਦਿੱਤੀ ਮੇਰਾ ਮੰਨਣਾ ਅੱਜ ਪੰਜਾਬ ਦੀ ਦੋ ਆਪਾਂ ਗੱਲ ਕਰ ਰਹੇ ਆ ਇਹ 3 ਕਰੋੜ ਬਾਦੀ ਜੋ ਅੱਜ ਜੇ ਗੱਲ ਕਰ ਰਹੇ ਕਟੋਂ ਕਰ 25 ਲੱਖ ਨੌਜਵਾਨ ਲੜਕੀਆਂ ਤੇ ਲੜਕੇ ਬੱਚੇ ਆਪਣੇ ਉਹ ਬੇਰੁਜ਼ਗਾਰ ਨੇ ਜੇ ਫਰਜ਼ ਸੁਰੇਜਮੈਂਟ ਵਾਸਤੇ 30000 ਦੇ ਕੇ ਦਿੱਤੀਆ ਕਿ ਕਿਹਦੀ ਹਾਲ ਨਿਕਲ ਹੋ ਜਾਏਗਾ ਉਹ 24 ਲੱਖ 70000 ਤੱਕ ਹੀ ਪਹੁੰਚਦਾ ਜਦ ਤੱਕ ਅਸੀਂ ਖੇਤੀ ਨੂੰ ਮੁੜ ਕੇ ਆਪਣੇ ਪਹਿਰਾਵੇ ਦੇ ਵੀ ਲੈ ਕੇ ਆਉਂਦੇ ਸਾਡੇ ਇਥੋਂ ਦੇ ਇੰਡਸਟਰੀ ਨੂੰ ਪਹਿਰਾਵੇ ਨੂੰ ਲੈ ਕੇ ਆਉਂਦੇ ਉਦੋਂ ਤੱਕ ਆਪਾਂ ਚ ਨਾਮ ਹੋਜੀ ਪਛਾਣ ਕਰੀ ਦੀਏ ਸਰਕਾਰੀ ਦਸਤੀ ਦੇ ਥੂ ਜਿੰਨਾ ਮਰਜੀ ਪਛਾਣ ਕਰੀ ਜਾਈਏ ਮੀਡੀਆ ਦੇ ਥੂ ਕੱਕ ਜਿਹੇ ਮੇਰੇ ਲਾਭੀ ਸਕਦਾ ਉਹਨਾਂ ਨੂੰ ਕਿਹਦੇ ਮੈਂ ਹੰਡ ਗਿਆ ਲੇਕਿਨ ਮੈਨੂੰ ਗੱਲ ਕਰ ਰਿਹਾ ਸੀ ਮੈਂ ਸੁੱਖਾਂ ਦੀ ਤੁਹਾਨੂੰ ਭੁੱਲਣਾ ਇਹ ਜਿਹੜਾ ਬੇਸਬੀਅਨਾਂ ਮਸਲਾ ਲਟਕ ਰਿਹਾ ਬਹੁਤ ਦੇਰ ਦਾ ਪਿਛਲੇ ਪੌਣੇ 2 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਐਸਐਸਪੀ ਫਰੀਦਕੋਟ ਨੇ ਜਿਹੜਾ ਡੇਰੇ ਦਾ ਠੱਡਿਆ ਸੱਚਾ ਸੋਤੇ ਦਾ ਉਹਨੂੰ ਪ੍ਰੋਸੀਕਿਊਟ ਕਰਨ ਲਈ ਉਹਦੇ ਖਿਲਾਫ ਕ੍ਰਿਮినਲ ਕਾਰਵਾਈ ਲੈਣ ਵਾਸਤੇ ਐਸਐਸਪੀ ਨੂੰ ਹੂਮ ਡਿਪਾਰਟਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਆ ਕਿਉਂਕਿ ਉਹਦੇ ਧਾਰਾਵਾਂ 195 ਐ 153 ਐ ਉਹਨਾਂ ਸੈਕਸ਼ਨਸ ਦੇ ਉਹ ਕਿਸੇ ਦੇ ਖਿਲਾਫ ਵਰਤਣ ਵਾਸਤੇ ਜ਼ਰਾ ਪਲੀਸ ਹੋਮ ਡਿਪਾਰਟਮੈਂਟ ਦੀ ਤੇ ਚੀਫ ਮਨਿਸਟਰ ਦੀ ਪਰਮਿਸ਼ਨ ਲੈਣੀ ਪਈ ਹੋਮ ਡਿਪਾਰਟਮੈਂਟ ਇਸ ਦੀ ਜੋ ਕਿ ਪ੍ਰਧਾਨ ਮੰਤਰੀ ਹੋਮ ਮਿਨਿਸਟਰ ਰੀਆ ਵਿਸ਼ੇ ਪੁਆਇੰਟ ਅਨੁਸਾਰ ਤੋਂ ਬੰਨ੍ਹ ਕੇ ਪਰ ਗਾੜੀ ਦੇ ਮੁੱਦੇ ਤੇ ਤੇਰੇ ਦੇ ਮੁਖੀਆਂ ਦੇ ਖਿਲਾਫ ਉਸ ਨੂੰ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਮੇਰੇ ਵੱਲੋਂ ਤੂਠ ਬੋਲ ਰਹੇ ਨੇ ਸਾਰੇ 24 ਘੰਟਿਆਂ ਦੀ ਜੇਲ੍ਹ ਵੀ ਖਤਮ ਕਰ ਦਿਆਂਗੇ 24 ਘੰਟੇ ਸਜ਼ਾ ਦੇ ਦਾਂਗੇ ਇਸ ਸਰਕਾਰ ਦੇ ਨਾ ਬਹੁਤ ਠੀਕ ਹੈ ਅਸੀਂ ਵੋਟ ਪਾ ਬੈਠੇ ਹਾਂ ਆਪਾਂ ਉਹਨਾਂ ਦੇ ਝੰਡੇ ਸੇ ਬਦਲ ਬਦਲਾਅ ਦੇ ਨਾਰੇ 'ਚ ਆ ਚੁੱਕੇ ਹਾਂ ਲੇਕਿਨ ਅਸੀਂ ਕੀ ਬੋਲਦੀ ਆ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਦਵਿੰਦਰ ਕਾਲ ਸਿੰਘ ਪੁੱਤਰ ਉਹ ਸਦਾ ਕੱਟ ਚੁੱਕਾ ਵਾ ਪਰ ਕਿੰਨੇ ਬਰੇ ਉੱਤੇ ਰਹਿ ਚੁੱਕਾ ਜਿਹੜੀ 30 ਸਾਲ ਦਾ ਉਹ ਆਦਮੀ ਅੰਦਰ ਆ ਉਸ ਦੀ ਰਿਹਾਈ ਦੀ ਫਾਈਲ ਦਿੱਲੀ ਗਵਰਨਮੈਂਟ ਦਿੱਲੀ ਦੀ ਸਰਕਾਰ ਕੇ ਜੀ ਵਾਲ ਇਸ ਕਾਲੇ ਉਸ ਦੀ ਰਿਹਾਈ ਦੀ ਫਾਈਲ ਰਿਜੈਕਟ ਕੀ ਦਿਆ ਇਹ ਕਹਿੰਦੇ ਨੇ ਅਸੀਂ ਪੰਜਾਬ ਦੇ ਲੋਕ ਆ ਆ ਸਿੱਖ ਜੀ ਮਨਸਰ ਹੋਵੇ ਉਹਦੇ ਪੰਖ ਸਿਰ ਤੇ ਬੰਨੀ ਹੋਵੇ ਤੇ ਯਾਰੋ ਸਿੱਖਾਂ ਨੂੰ ਅਸੀਂ ਕੁਸ਼ਕਰ ਹੁੰਦੇ ਆ ਜਵੇ ਉਹ ਆਪਣੇ ਨੌਜਵਾਨਾਂ ਦੇ ਖਰਾਬ ਪਰਚੇ ਆਪਣੇਆਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾਵੇ ਇਹਦੇ ਨਾਲੋਂ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸਕਦਾ ਔਰ ਇਸ ਨਾਲ ਜਿਹੜੀ ਗੱਲ ਹੈ ਚੜਨਾ ਚੋੜਨਾ ਜਿਹੜੀ ਦੇਖੋ ਮੈਂ ਜਿਹੜੀ ਲਈ ਆ ਅੱਜ ਹੋਰ ਟਕਰਾਅ ਚਾਹੀਦਾ ਕੋਈ ਪਾਰਟੀ ਦੇ ਨਾਲ ਕਨੈਕਟਡ ਤਾਂ ਕੋਈ ਨਹੀਂ ਗਾ ਤੁਸੀਂ ਪੰਜਾਬ ਦੇ ਹਿੱਤ ਵਿੱਚ ਆ ਰਹੇ ਕਹਿੰਦਾ ਉਸੇ ਵੇਪਰੀ ਕਰਨਾ ਚੋੜਾ ਕਿ ਦੇਖੋ ਇੱਥੋਂ ਗਰਮ ਕਰਕੇ ਮੈਂ ਵੀ ਜਿੰਦਰ ਮਰਜ਼ੀ ਹਮੂਮ ਲੈ ਜਾ ਸਕਦਾ ਟੱਕਰਾ ਕਰਵਾ ਸਕਦਾ ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ ਇਹ ਸਮਾਂ ਹੈ ਕਿ ਮੈਂ ਪ੍ਰਧਾਨ ਨੂੰ ਕਹੂੰਗਾ ਕਿ ਨਕਸਤ ਦੀ ਰਾਜਨੀਤੀ ਛੱਡ ਇਹਦੇ ਚੱਖ ਨਹੀਂ ਲੱਪਣਾ ਕੈਪਟਨ ਬਾਦਲ ਕਰਕੇ ਦੇਖ ਹਟੇ ਨੇ ਇਹਦੇ ਜ ਰੁਪਈਆ ਨਹੀਂ ਕਿਸੇ ਦਾ ਰਿਕਵਰ ਹੋਇਆ ਆਹਨੇ ਕਹਿੰਦਾ ਸੀ ਪਿੱਛੇ ਜੇ ਕਿ ਮੈਂ ਫੜ ਫੜ ਕੇ ਇਸ ਦੇ ਅੰਦਰ ਦੇ ਰਾਂ ਸਰਕਾਰੀ ਖਜ਼ਾਨੇ ਦਾ ਪਾਈਪ ਪਾਈ ਵਾਪਸ ਕਰਾਂ ਮੁਖ्तार ਅंसारी ਇੱਕ ਗੁੱਪੇ ਦਾ ਗੈਂਗਸਟਰ ਸੀਗਾ ਅਮਨੇ ਅੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ 55 ਲੱਖ ਰੁਪਈਆ ਪ੍ਰਾਈਵੇਟ ਲੋਅਰਸ ਦੇ ਉੱਤੇ ਖਰਚਾ ਕਹਿੰਦਾ ਮੈਂ 50 ਲੱਖਾਂ ਦਾ ਵਿਕਤਾਨੇ ਵਾਪਸ ਕਰਾਂ ਪੰਛੀ ਨਹੀਂ ਕਰਾ ਸਕਦਾ ਤੂੰ ਭਗਵੰਤ ਤੂੰ ਦਾ ਹੁਣ ਤਾਜ਼ਾ ਮੇਰੇ ਖਿਲਾਫ ਮੇਰੀ ਜਵਾਨਤ ਰੱਦ ਕਰਨ ਦੇ ਖਿਲਾਫ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ 80-80 ਕਿਲੋ ਕਿਤੇ 200 ਸਰਕਾਰੀ ਸਰਕਾਰੀ ਜਿਹੜੀ ਫੌਜ ਆ ਵਕੀਲਾਂ ਦੀ ਉਹਨੂੰ ਛੱਡ ਕੇ ਦੋ ਐਡੇ ਵੱਡੇ ਵਕੀਰ ਤੁਸੀਂ ਮੰਨਣਾ ਨੇ ਤੁਸੀਂ ਸਧਾਰਨ ਪਿੰਡਾ ਚੋਂ ਉਹ ਅੱਛੇ ਲੋਕੋਂ ਸੱਚੇ ਸੁੱਚੇ ਹੋ ਪਰ ਪਤਾ ਕਿੰਨੀ ਫੀਸ ਸੁਪਰੀਮ ਕੋਰਟ ਦੇ ਵਿੱਚ ਇੱਕ ਕੀਲ ਦੇਖਦੇ ਜਿਹੜੇ ਟੌਪ ਦੇ ਕੀਤੇ ਉਹ ਮੈਂ ਇਹ ਘੱਟ 25 ਲੱਖ ਰੁਪਈਆ ਇੱਕ ਪੇਸ਼ੀ ਦੀ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਪਾ ਕੇ 5 ਕਰੋੜ ਤੱਕ ਲੱਗਾ ਮੇਰੇ ਤੇ ਖਰਚਾ ਆ ਰਿਹਾ 5 ਕਰੋੜ ਰੁਪਏ ਦੇ ਵਿੱਚ। ਅਰ ਦੋਸਤੋ ਬਹਾਦਰ ਲੋਕੋ ਆ ਪੈਣਾ ਬੈਠੀਆਂ ਮੇਰੀਆਂ ਮਤਾਵਾ ਜਿਵੇਂ ਤੁਹਾਡੇ ਨਾਲ ਮੇਰਾ ਪ੍ਰਣ ਹੈ। ਪਰ ਬੰਦਾ ਜਿੱਦਰਾ ਸੁਣਦਾ ਉਹ ਕਹਿੰਦੇ ਮੈਨੂੰ ਅਪਮਾਨਤ ਬਣਦੀ ਹੈ। ਉਹ ਕਹਿੰਦੇ ਤੇਰੇ ਚਾਰ ਸ਼ਰਤਾਂ ਨੇ। ਪਰ ਹੋ ਸਕਦਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰਾਂ ਜਿਵੇਂ ਮੈਂ ਕਿਹਾ ਕਿ ਮੈਂ ਤਾਂ ਹੈਂ ਦਸਵਾਤੀ ਬੰਦਾ। ਮੈਂ ਤਾਂ ਮੰਨਦਾ ਵਾਂ। ਹੋ ਸਕਦਾ ਮੈਂ ਉਹ ਜ਼ਮਾਨਤ ਦੀ ਕੋਈ ਸ਼ਰਤ ਜਾਂ ਉਰੇ ਬਰੇ ਕਰ ਸਕਾਂ। ਪਰ ਤੁਹਾਡੇ ਜਰੀਏ ਇਹ ਕਹਿਣਾ ਚਾਹੁੰਦਾ ਪਰ ਤੁ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ ਖੇਰੇ ਦੇ ਖਿਲਾਫ ਹੋਰ ਪਰਚੇ ਕਰਨੂੰ ਜਿੰਨੀ ਵਾਰੀ ਕਹਿਣਾ 19 ਵਾਰੀ ਮੈਂ ਤੇਰੇ ਪੰਜਾਬ ਦੀ ਖਾਤਰ ਚੇਨਾ ਵਿੱਚ ਚਾਰ ਵਾਰੀ ਚਾਰ ਪਰੰਤੂ ਸਲਾਮ ਅਲ੍ਹਾ ਅਕਬਰ ਉਸ ਪੰਜਾਬ ਦਾ ਤੇ ਪੱਲਾ ਕੱਢ ਮੈਂ ਦੋਸਤੋ ਪਹਿਲਾ ਸੀ ਪੜਿਆ ਸਾਰੇ ਕੈਰੈਕਟਰਸ ਪੜੇ ਪਹਿਲਾਂ ਵੀ ਜਾਣਦਾ ਸੀਗਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਗੁਰੂ ਸਾਹਿਬਾਨ ਪਾਕਿਸਤਾਨ ਦਾ ਇਮਰਾਨ ਖਾਨ ਉਹ ਕੁਝ ਪੜਿਆ ਇੱਕ ਇਹਦੇ ਵਿੱਚ ਜ਼ਿਕਰ ਕਰਨਾ ਚਾਹਣਾ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜਿਆ ਮੈਂ ਕਦੀ ਜ਼ਿੰਦਗੀ ਵਿੱਚ ਯਤਨ ਕੀਤਾ ਕਿ ਰੋਣਾ ਨਹੀਂਗਾ ਅਕਸਰ ਜਦੋਂ ਤੁਹਾਡੇ ਮਾਂ ਕੋ ਜਾਣਦੇ ਨੇ ਪਰ ਰੁਕਦਾ ਨਹੀਂ ਹੁੰਦਾ ਪਰ ਉਦਾਂ ਨਹੀਂ ਮੈਂ ਡਰਦਾ ਨਾ ਮੈਂ ਰੋਇਆ ਪਰ ਚੇਪੂਚੀਆਂ ਦੀ ਮੈਨੂੰ ਕੋਈ ਪਰਵਾਹ ਨਹੀਂ ਸੀਗੀ ਇਸ ਕਰਕੇ ਨਹੀਂ ਸਤੋਂ ਬਾਹਰੋਂ ਮੇਨੂੰ ਆਵਾਜ਼ ਆ ਰਹੀ ਸੀ ਜਿੱਦਾਂ ਅੱਜ ਭਾਰਤ ਸਤੂ ਆ ਨਾ ਉਹ ਹਜ ਤੱਕ 1 ਕਿਲੋ ਖੂਨ ਵਧਣਾ ਤੁਹਾਡੇ ਕਰਕੇ ਹਜ ਤੱਕ ਉਹਦਾ 1 ਕਿਲੋ ਖੂਨ ਵਧਾ ਪਾਇਆ ਇਹਦਾ ਮੈਨੂੰ ਮੈਨੂੰ ਬਾਹਰੋਂ ਮੰਗਦਾ ਸੀ ਮਸੂਮ ਵਸ ਮੈਂ ਕਿਦੀ ਤੱਕ ਭਰਾਇਆ ਨਹੀਂ ਤੇ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਆਸਾਮ ਬੈਠ ਸਕਦੇ ਨੇ ਤੇਰਾ ਵੀ ਬਿਗੜਦਾ ਵਾ ਮੇਰੇ ਪਿਤਾ ਜੀ ਸਰਦਾਰ ਸੁਖਿੰਦਰ ਸਿੰਘ ਉਹਨਾਂ ਨੂੰ 4-5 ਵਾਰੀ ਐਮਐਸਏ ਲਾ ਕੇ ਤ੍ਰਿਪੁਰਾ ਅਗਰਤਲਾ ਬਿਸਮਾਰ ਦੇ ਲਾ ਕੇ ਹਜ਼ਾਰੀਬਾਲ ਬਿਹਾਰ ਵਿੱਚ ਪੇ ਜਾ ਗਿਆ ਕਿ ਤੇਰਾ ਕੀ ਜਾਂਦਾ ਮੇਰੇ ਲਾਗੇ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਉਹਦੇ ਤੇ ਝੂਠੇ ਮੁਕੱਦਮੇ ਬਣਾ ਕੇ ਮਲਟੀਪਲ ਕਈ ਕਾਨੂੰਨ ਖਿੰਡਰ ਦਿੱਤਾ ਜਾ ਰਿਹਾ ਉਹ ਕਈ ਮਹੀਨਿਆਂ ਤੋਂ ਰੋਜ਼ਬੰਦ ਕੀਤਾ ਮੈਂ ਕਿਰਾ ਕੀ ਜਾਂਦਾ ਹਾਂ ਪਰ ਜਿੱਦਣ ਮੈਂ ਸਤਾਰਪੁਰ ਦੀ ਜਦੋਂ ਮਹਾਜਾ ਰਜੀਤ ਸਿੰਘ ਦਾ ਰਾਜ ਖੁੱਟਿਆ ਐਡਾ ਵੱਡਾ ਰਾਜ ਆ ਸਾਰਾ ਪਾਕਿਸਤਾਨ ਦਾ ਹਿੱਸਾ ਜੰਮੂ ਕਸ਼ਮੀਰ ਹਿਮਾਚਲ ਕਾਂਗੜਾ ਫਤਰੀ ਤੋਂ ਪਰਲੇ ਪਾਸੇ ਉੱਡਣ ਰੋਇਆ ਮੈਂ ਤੁਹਾਨੂੰ ਮੈਂ ਰੋਇਆ ਮੈਂ ਉੱਡਣ ਤੋ ਕਿ ਮੇਰਾ ਅੱਖਾਂ ਤੋਂ ਅੰਝੂ ਏ.ਟੀ.ਐਚ.ੀ ਖੂਬਸੂਰਤ ਜਿਹੜਾ ਸਾਡਾ ਰਾਜ ਪਾਕ ਚੜਿਆ ਸੀਗਾ ਔਰ ਯਾਦ ਰਹੇ ਉਸ ਰਾਜ ਵਿੱਚ ਸਿੱਖ ਸਭ ਤੋਂ ਘੱਟ ਗਿਣਤੀ ਵਿੱਚ ਸੀਗੇ ਨੰਬਰ 1 ਤੇ ਮੁਸਲਮਾਨ ਨੰਬਰ 2 ਤੇ ਹਿੰਦੂ ਨੰਬਰ 10 ਤੇ ਆਉਂਦੇ ਸੀ ਸਿੱਖ ਪਰ ਸਖਨ ਮਹਾਰਾਜਾ ਰਣਜੀਤ ਸਿੰਘ ਇੰਨਾ ਇਨਸਾਫ ਦਿੱਤਾ ਉਸ ਨੇ ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇੱਕ ਅੱਖ ਦਿੱਤੀ ਆ ਤਾਂ ਕਿ ਵਸਾਰੇ ਵਰਗਾਂ ਨੂੰ ਕੁੰਡਾ ਬਣਾ ਦੇ ਇੱਕ ਦਿਨ ਮੈਂ ਉਸ ਸਰੀਆ ਦਾ ਨਾ ਨਹੀਂ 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 ਬੋਲੋ ਬੋਲੋ ਇੱਕ ਦਿਨ ਮੈਂ ਨੈਲਸਨ ਮੰਡੇਲਾ ਦਾ ਜਦੋਂ ਐ